ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅੱਜ ਵਾਲੀ ਕਲੈਕਸ਼ਨ ਆ, ਬਹੁਤ ਜ਼ਿਆਦਾ ਸੋਹਣੀ ਰਹਿਣ ਵਾਲੀ ਆ, ਕਿਉਂਕਿ ਇਹ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਜਾਂਦੇ ਜਾਂਦੇ। ਸਿੰਗਲ ਸੂਟ ਦਾ ਪ੍ਰਾਈਸ ਸੀਗਾ 1000, ਵਿਦਆਊਟ ਦੁਪੱਟੇ ਤੋਂ ਇੱਕ ਸੂਟ ਦਾ 1000 ਪ੍ਰਾਈਸ ਸੀਗਾ, ਬਟ ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਘੱਟ ਪ੍ਰਾਈਸ ਤੇ ਦੇਣੇ ਆ। ਸੂਟ ਸਾਰੇ ਹੀ ਬਹੁਤ ਪਿਆਰੇ ਹੋਣਗੇ ਜੀ। ਦੋ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚੋਂ ਪਰਚੇਜ਼ ਕਰਨੇ ਪੈਣਗੇ। ਸਿੰਗਲ ਸੂਟ ਅਸੀਂ ਕਿਸੇ ਨੂੰ ਨਹੀਂ ਦਵਾਂਗੇ, ਕਿਉਂਕਿ ਸਿੰਗਲ ਸੂਟ 'ਚ ਤਾਂ ਅਸੀਂ ਪੈਕਿੰਗ ਕਰਦੇ ਹੀ ਰਹਿ ਜਾਂਦੇ ਹਾਂ। ਘੱਟ ਪ੍ਰਾਈਸ ਵਾਲੇ ਸੂਟ ਨੇ ਜੀ, 1500 ਦੇ ਦੋ ਸੂਟ ਦਵਾਂਗੇ। ਔਰ ਸੂਟ ਦੇਖ ਕੇ ਤੁਸੀਂ ਖੁਦ ਖੁਸ਼ ਹੋ ਜਾਓਗੇ ਜਦੋਂ ਤੁਹਾਡੇ ਪਾਸ ਜਾਣਗੇ। ਅਲੱਗ-ਅਲੱਗ ਬ੍ਰਾਂਡਾਂ 'ਚ ਰਹਿਣਗੇ, ਰਾਮਟੈਕਸ ਰਹੇਗਾ ਜੀ, ਐਸਕੇ ਬ੍ਰਾਂਡ ਦੇ ਰਹਿਣਗੇ। ਇਹਦੇ ਵਿੱਚ ਤੁਹਾਨੂੰ ਅਸੀਂ ਮਸਲੀਨ ਦਾ ਸਟੱਫ ਦਵਾਂਗੇ, ਪਿਓਰ ਕਾਟਨ ਦੇ ਸੂਟ ਦਵਾਂਗੇ, ਬ੍ਰਾਂਡਡ ਪੀਸ ਹੋਣਗੇ। ਬਹੁਤ ਜ਼ਿਆਦਾ ਘੱਟ ਪ੍ਰਾਈਸ ਤੇ ਰੱਖੇ ਆ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇੰਨਾ ਕੁ ਤੁਹਾਡਾ ਵੀ ਫਰਜ਼ ਆ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਹ ਮੇਰੀ ਰਿਕੁਐਸਟ ਆ। ਬਹੁਤ ਸੋਹਣੀ ਕਲੈਕਸ਼ਨ ਆ ਜੀ ਜਿਹੜੀ ਅੱਜ ਅਸੀਂ ਤੁਹਾਨੂੰ ਦੇਣੇ ਆ ਸੂਟ। ਸਟੱਫ ਦੇਖ ਕੇ ਜਦੋਂ ਮੈਂ ਇੱਦਾਂ ਰੱਖਿਆ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਵਾਕਈ ਸੂਟ ਇੱਕ ਪਿਓਰ ਕਰੇਪ ਦੀ ਲੁੱਕ ਦੇਗਾ। ਜਿੱਦਾਂ ਦਾ ਤੁਸੀਂ ਪਿਓਰ ਦਾ ਸੂਟ ਲੈ ਲਿਆ, ਜਿਹੋ ਜਿਹਾ ਤੁਸੀਂ ਇਹ ਮਸਲੀਨ ਦਾ ਸੂਟ ਲੈ ਲਿਆ। ਠੀਕ ਹੈ ਜੀ, 1500 ਦੇ ਦੋ ਸੂਟ ਹੋਣਗੇ। ਸਿੰਗਲ ਸੂਟ ਅੱਜ ਦੀ ਵੀਡੀਓ 'ਚ ਅਸੀਂ ਕਿਸੇ ਨੂੰ ਨਹੀਂ ਦੇ ਪਾਵਾਂਗੇ, ਕਿਉਂਕਿ ਬੁਕਿੰਗ ਲਈ ਹੀ ਟਾਈਮ ਲੰਘ ਜਾਏਗਾ ਜੀ, ਤੇ ਕੁਆਂਟੀਟੀਆਂ ਬਹੁਤ ਜ਼ਿਆਦਾ ਹੈ। ਇਹ ਹੈਗਾ ਇਹ ਪਿਓਰ ਮਸਲੀਨ, ਦੇਖੋ ਇਦਾਂ ਲਾਈਨ ਵਾਲੀ ਮਸਲੀਨ ਆ। ਸ਼ਰਟ ਨੀਚੇ ਤੁਹਾਨੂੰ ਲਾਈਨਿੰਗ ਲਗਵਾਉਣੀ ਪਏਗੀ, ਸਲਵਾਰ ਨੀਚੇ ਤੁਹਾਡੀ ਚੁਆਇਸ ਆ ਲਗਵਾਉਣੀ ਹੈ ਜਾਂ ਨਹੀਂ। ਸਲਵਾਰ ਵੀ ਪਿਓਰ ਮਸਲੀਨ ਦੀ ਆ, ਸ਼ਾਈਨ ਦੇਖ ਸਕਦੇ ਹੋ ਸਲਵਾਰ ਦੇ ਵਿੱਚ ਵੀ। ਠੀਕ ਹੈ, ਤੁਸੀਂ ਇਹਨਾਂ ਸੂਟਾਂ ਨੂੰ ਪਾਰਟੀ ਵੀਅਰ ਬਣਾ ਸਕਦੇ ਹੋ ਥੋੜਾ ਬਹੁਤਾ ਪੌਂਚਿਆਂ ਤੇ ਵਰਕ ਕਰਾ ਕੇ, ਜਾਂ ਫਿਰ ਸਿੰਪਲ ਕਿਸੇ ਸਟਿਚਿੰਗ ਡਿਜ਼ਾਈਨਿੰਗ ਦੇ ਨਾਲ ਬਣਵਾ ਕੇ ਬਹੁਤ ਸੋਹਣੇ ਜਿਹੇ ਸੂਟ ਇਹ ਰੈਡੀ ਹੋ ਜਾਣਗੇ ਤੁਹਾਡੇ। ਠੀਕ ਹੈ ਜੀ, ਇਹ ਵੀ ਮਸਲੀਨ ਦਾ। ਇਹ ਨਹੀਂ ਹੈਗਾ ਕਿ ਤੁਸੀਂ ਦੋਨੋਂ ਹੀ ਸੂਟ ਮਸਲੀਨ ਦੇ ਲੈਣੇ ਹੋਣਗੇ, ਜਾਂ ਜੋ ਵੀ ਤੁਹਾਨੂੰ ਵੀਡੀਓ ਦੇ ਵਿੱਚੋਂ ਤੁਸੀਂ ਸਾਨੂੰ ਫੋਟੋਆਂ ਪਾਣੀਆਂ ਹੋਣਗੀਆਂ। ਤੇ ਇੱਕ ਰਿਕੁਐਸਟ ਹੋਰ ਆ, ਤੁਸੀਂ ਦੋ ਸੂਟਾਂ ਦੀਆਂ ਫੋਟੋਆਂ ਨਹੀਂ ਲੈਣੀਆਂ, ਤੁਸੀਂ ਲੈਣੀਆਂ ਹੋਣਗੀਆਂ ਚਾਰ ਤੋਂ ਪੰਜ ਸਾਰੀ ਵੀਡੀਓ ਦੇਖ ਕੇ, ਤਾਂ ਜੋ ਤੁਹਾਨੂੰ ਉਹਨਾਂ ਦੇ ਵਿੱਚੋਂ ਦੋ ਸੂਟ ਮਿਲ ਸਕਣ, ਕਿਉਂਕਿ ਮੈਨੂੰ ਪਤਾ ਇੱਦਾਂ ਦੀ ਕਲੈਕਸ਼ਨ ਤਾਂ ਬਸ ਘੰਟੇ ਕੁ ਦੀ ਮਸੋਂ ਹੁੰਦੀ ਆ। ਠੀਕ ਹੈ ਜੀ, ਇਹ ਵੀ ਮਸਲੀਨ ਦਾ ਸੂਟ ਆ ਵਿਦਆਊਟ ਦੁਪੱਟਾ, 1500 ਦੇ ਦੋ ਸੂਟ ਨੇ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਕਲੈਕਸ਼ਨ ਦੇਖ ਲਓ ਜੀ, ਔਰ ਉੱਪਰ ਤੇ ਤੁਸੀਂ ਸਟੱਫ ਤਾਂ ਜਦੋਂ ਤੁਹਾਡੇ ਪਾਸ ਆਏਗਾ ਤੁਹਾਨੂੰ ਉਸ ਟਾਈਮ ਪਤਾ ਲੱਗੇਗਾ, ਬਸ ਤੁਸੀਂ ਇਹਨਾਂ ਦੇ ਕਲਰ ਤੇ ਪ੍ਰਿੰਟ ਦੇਖ ਲਓ। ਇਹ ਮਸਲੀਨ ਦੇ ਦਿਖਾ ਰਹੀ ਹਾਂ ਹਾਲੇ ਮੈਂ ਤੁਹਾਨੂੰ ਸਾਰੇ ਸੂਟ। ਜਿਹੜਾ ਸੂਟ ਤੁਹਾਨੂੰ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਤੁਸੀਂ। 2.5 ਮੀਟਰ ਦੀ ਪ੍ਰੋਪਰ ਇੱਦਾਂ ਤੁਹਾਨੂੰ ਸ਼ਰਟ ਮਿਲੇਗੀ, 2.5 ਮੀਟਰ ਦੀ ਸ਼ਰਟ ਹੈ ਜੀ, ਪਲੱਸ 2.5 ਮੀਟਰ ਦੀ ਹੀ ਸਲਵਾਰ ਆ। ਤੁਹਾਡੀ ਚੁਆਇਸ ਆ, ਤੁਸੀਂ ਕਿਸੇ ਵੀ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋ ਸੂਟ ਨੂੰ। ਇਹ ਦੇਖੋ ਜੀ ਸੂਟ, ਬਹੁਤ ਘੱਟ ਪ੍ਰਾਈਸ ਤੇ ਲੈ ਕੇ ਆਏ ਹਾਂ ਸੂਟ ਸਾਰੇ। ਇਹ ਇੱਕ ਇੱਕ ਦੇ ਨਾਲ ਦੇ ਤੁਹਾਨੂੰ ਕਿਸੇ ਵਿੱਚ 7 ਸੂਟ ਨੇ ਸਾਡੇ ਪਾਸ, ਕਿਸੇ ਵਿੱਚ 9 ਸੂਟ ਨੇ ਤੇ ਤੁਹਾਨੂੰ ਇਦਾਂ ਮਿਲ ਜਾਣਗੇ। ਕੋਈ 20 ਮੀਟਰ ਦਾ ਥਾਨ ਸੀਗਾ, ਕੋਈ ਸੀਗਾ ਜੀ 15 ਮੀਟਰ ਦਾ ਥਾਨ। ਕਿਸੇ 'ਚੋਂ 3 ਸੂਟ ਨਿਕਲੇ ਆ, ਕਿਸੇ ਦੇ ਵਿੱਚੋਂ 4 ਸੂਟ ਨਿਕਲੇ ਆ। ਇੱਦਾਂ ਮਿਲ ਜਾਣਗੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਪ੍ਰਿੰਟ। ਇਹ ਹੈਗੇ ਆ ਬਹੁਤ ਪਿਆਰਾ ਜਿਹਾ ਸੂਟ ਜਿਹੜਾ ਮਹਿੰਦੀ ਕਲਰ ਦੀ ਸਲਵਾਰ ਦੇ ਨਾਲ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿੱਦਾਂ ਲੱਗੇ। ਤੇ ਸ਼ੇਡ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਕਲਰ ਆ ਬਲੂ ਟੋਨ ਤੇ। ਠੀਕ ਹੈ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਪੱਤਿਆਂ ਵਾਲੀ। ਦੁਪੱਟੇ ਤੁਹਾਡੇ ਪਾਸ ਹੈਗੇ ਨੇ ਤਾਂ ਤੁਸੀਂ ਉਹਨਾਂ ਦੇ ਨਾਲ ਮੈਚਿੰਗ ਕਰ ਸਕਦੇ ਹੋ, ਨਹੀਂ ਤੁਸੀਂ ਸਾਤੋਂ ਵੀ ਦੁਪੱਟਾ ਡਾਈ ਕਰਵਾ ਕੇ ਮੰਗਾਉਣਾ ਤਾਂ ਹਾਫ ਪਿਓਰ ਦਾ ਮਸਲੀਨ ਦਾ ਜਿਹੜਾ ਵੀ ਦੁਪੱਟਾ ਤੁਸੀਂ ਸਾਤੋਂ ਡਾਈ ਕਰਾ ਕੇ ਮੰਗਾਉਣਾ, ਉਹਦਾ ਐਕਸਟਰਾ ਚਾਰਜਸ ਹੋ ਜਾਣਗੇ। ਤੇ ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਕਲਰ ਤੇ ਬਹੁਤ ਸੋਹਣਾ ਜਿਹਾ ਡਿਜ਼ਾਈਨ ਇਹਦਾ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਕਲਰ ਦੇਖੋ ਕਿੰਨਾ ਪਿਆਰਾ, ਰੈੱਡ ਸ਼ੇਡ ਦੇ ਵਿੱਚ ਹੈ ਜੀ ਸੂਟ ਇਹ। ਇਹ ਸੀਗੇ ਸਾਰੇ ਮਸਲੀਨ ਦੇ ਸੂਟ। ਠੀਕ ਹੈ, ਤੇ ਹੁਣ ਮੈਂ ਤੁਹਾਨੂੰ ਦੇਖੋ ਜਿੱਦਾਂ ਇਹ ਪਏ ਨੇ ਸਾਰੇ ਸੂਟ, ਇਹ ਮੈਂ ਤੁਹਾਨੂੰ ਦਿਖਾ ਚੁੱਕੇ। ਹੁਣ ਮੈਂ ਬਾਰ-ਬਾਰ ਇੱਦਾਂ ਹੀ ਸੂਟ ਦਿਖਾਈ ਜਾਵਾਂ। ਇਹ ਅਸੀਂ ਸਿਰਫ ਦੋ ਦੋ ਸੂਟ ਕੱਟੇ ਹੋਏ ਆ। ਤੇ ਰੈੱਡ ਕਲਰ ਦੇ ਸੂਟ ਤੁਸੀਂ ਦੇਖ ਸਕਦੇ ਹੋ, ਪਹਿਲਾਂ ਹੀ ਮੈਂ ਤੁਹਾਨੂੰ ਦਿਖਾ ਦਾਂ, ਥਾਨ ਪੂਰਾ ਹੀ ਕੱਟਿਆ ਗਿਆ। ਪਤਾ ਨਹੀਂ ਕਿੰਨੇ ਸੂਟ ਨੇ ਇਹ ਜੀ, 2, 3, ਇਹ ਹੈਗੇ ਨੇ 6-7 ਸੂਟ ਇਹ ਨੇ ਤੇ ਬਾਕੀ ਸਾਡੇ ਕੋਲੇ ਸਾਈਡ ਤੇ ਪਏ ਆ। ਕਾਫੀ ਸਾਰੇ ਸੂਟ ਨੇ ਮਸਲੀਨ ਦੇ ਵਿੱਚ, ਜਿਹੜਾ ਤੁਹਾਨੂੰ ਅਸੀਂ ਅੱਜ ਬਹੁਤ ਸਾਰਾ ਐਦਾਂ ਸਟਾਕ ਦੇਣਾ ਹੈ। ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ 7-7, 8-8, 9-9 ਸੂਟ ਤੱਕ ਵੀ ਮਿਲ ਜਾਣਗੇ। ਤੁਸੀਂ ਸਾਨੂੰ ਫੋਟੋਆਂ ਪਾਣੀਆਂ ਹੋਣਗੀਆਂ ਜੀ 4 ਤੋਂ 5 ਸੂਟਾਂ ਦੀਆਂ ਜਿਹੜੇ ਤੁਹਾਨੂੰ ਪਸੰਦ ਨੇ, ਤੇ ਉਹਨਾਂ ਵਿੱਚੋਂ ਤੁਹਾਨੂੰ 2 ਸੂਟ ਤਾਂ ਪੱਕੇ ਲੈਣੇ ਹੀ ਪੈਣੇ ਆ, ਕਿਉਂਕਿ ਸਿੰਗਲ ਸੂਟ ਅਸੀਂ ਕਿਸੇ ਨੂੰ ਨਹੀਂ ਦੇਣਾ ਅੱਜ ਦੀ ਵੀਡੀਓ ਦੇ ਵਿੱਚੋਂ। ਪਿਓਰ ਦੇ ਸੂਟ ਨੇ। ਹੁਣ ਦਿੰਦੇ ਆ ਜੀ pure cotton, branded pure cotton. 2.5 metre ਦੀ ਸ਼ਰਟ ਆ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਇਹ ਹੈਗੀ ਆ ਜੀ ਸਲਵਾਰ। ਪਿਓਰ ਤੇ ਰਹੇਗਾ ਜੀ ਸਾਰੇ ਸਟੱਫ, ਸਾਰਾ ਹੀ ਸੂਟ ਪਿਓਰ ਤੇ ਰਹੇਗਾ। ਬ੍ਰਾਂਡਡ ਪੀਸ ਰਹਿਣਗੇ ਸਾਰੇ। ਰਾਮਟੈਕਸ ਬ੍ਰਾਂਡ ਦਾ ਸੂਟ ਆ। ਹੁਣ ਤੁਹਾਨੂੰ ਸਟੈਂਪ ਵੀ ਸ਼ੋਅ ਕਰਦੀ ਹੈ। ਇਹ ਹੈਗਾ ਜੀ ਰਾਮਟੈਕਸ ਬ੍ਰਾਂਡ ਦਾ ਸੂਟ। ਠੀਕ ਹੈ ਜੀ, ਤੁਹਾਨੂੰ ਮਿਲਣਗੇ 1500 ਦੇ ਦੋ ਸੂਟ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਸੇਮ ਦੇ ਵਿੱਚ ਇਹ ਯੈਲੋ ਕਲਰ ਮਿਲ ਜਾਏਗਾ। ਠੀਕ ਹੈ, ਨੈਕਸਟ ਗ੍ਰੇ ਕਲਰ ਦੀ ਸ਼ਰਟ ਆ, ਇਹ ਵੀ ਰਾਮਟੈਕਸ ਤੇ ਆ, ਠੀਕ ਹੈ। ਤੇ ਨਾਲ ਪਿੰਕ ਕਲਰ ਦੀ ਸਲਵਾਰ ਆ, ਚੈੱਕ ਜਿਹਾ ਸਲਵਾਰ ਆ ਜੀ। ਸਲਵਾਰ ਦੇ ਵਿੱਚ ਚੈੱਕ ਆਏਗਾ ਥੋੜਾ ਜਿਹਾ ਕੁ। ਤੇ ਤੁਸੀਂ ਦੁਪੱਟਾ ਪਿੰਕ ਕਲਰ ਦਾ ਵੀ ਕਰਵਾ ਸਕਦੇ ਹੋ ਜਾਂ ਫਿਰ ਡਬਲ ਡਾਈ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਸੇਮ ਦੇ ਵਿੱਚ ਇਹ 'ਚ ਪਿੰਕ ਫਲਾਰ ਆ ਗਏ ਗ੍ਰੇ ਦੇ ਵਿੱਚ, ਇਹ 'ਚ ਆ ਗਏ ਜੀ orange rust colour, orange peach ਜੇ ਸ਼ੇਡ। ਇਹ ਸਲਵਾਰ ਆ ਗਈ ਇਹਦੀ, ਠੀਕ ਹੈ। ਇੱਦਾਂ ਦੀਆਂ ਕਲੈਕਸ਼ਨਾਂ ਮਿਲ ਜਾਣਗੀਆਂ ਜੀ ਤੁਹਾਨੂੰ, ਬਹੁਤ ਸੋਹਣੀਆਂ ਸੋਹਣੀਆਂ ਜਿਹੀਆਂ। ਹੁਣ ਇਹ ਸੂਟ ਦੇਖਿਓ, ਇਹ 1000 ਦਾ ਸੂਟ ਸਾਰਿਆਂ ਕੋਲ ਗਿਆ ਹੋਇਆ, ਬਹੁਤ ਸਾਰਿਆਂ ਕੋਲ ਗਿਆ ਹੋਇਆ, ਸਭ ਨੇ ਬਹੁਤ ਕੱਪੜੇ ਨੂੰ ਪਸੰਦ ਕੀਤਾ। ਆਲ ਓਵਰ 5 ਮੀਟਰ ਸੂਟ ਹੈ। ਸਟੱਫ ਇੰਨਾ ਕੁ ਫਾਈਨ ਆ, ਬਹੁਤ ਜ਼ਿਆਦਾ ਪਿਓਰ ਕਾਟਨ। ਕਿਸੇ ਨੂੰ ਸਕਿਨ ਵਗੈਰਾ ਦੀ ਇਨਫੈਕਸ਼ਨ ਰਹਿੰਦੀ ਹੈ ਜਿੱਦਾਂ ਗਰਮੀਆਂ ਵਗੈਰਾ ਦੇ ਵਿੱਚ, ਤਾਂ ਉਹਨਾਂ ਦੇ ਸਿਰਫ ਕਾਟਨ ਹੀ ਪੈਂਦੀ ਆ, ਤੇ ਉਹਨਾਂ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਆ ਜੀ ਇਹ। ਵਿਦਆਊਟ ਲਾਈਨਿੰਗ ਸੂਟ ਬਣੇਗਾ। ਇਹ ਦੋਨੋਂ ਹੀ ਸੂਟ ਆਲ ਓਵਰ ਨੇ ਇਹ ਵੀ, ਠੀਕ ਹੈ ਜੀ। ਕਲਰ ਦੋਨੋਂ ਹੀ ਬਹੁਤ ਸੋਹਣੇ ਆ। ਜਿਹੜੇ ਇਹਨਾਂ ਦਾ ਬੇਸ ਆ ਉਹ ਥੋੜਾ ਜਿਹਾ ਗ੍ਰੇ ਸਟੋਨ ਦੇ ਉੱਪਰ ਆ, ਤੇ ਫਲਾਰ ਦੇਖੋ ਦੋਨਾਂ ਦੇ ਵਿੱਚ ਕਿੰਨੇ ਸੋਹਣੇ ਲੱਗਦੇ ਆ। ਨਾ ਲਾਈਟ ਵਿੱਚ ਆਂਦਾ ਨਾ ਡਾਰਕ 'ਚ, ਮਤਲਬ ਕਿ ਕੋਈ ਵੀ ਸੂਟ ਪਾ ਲਓ, ਅਗਰ ਗਰਲਿਸ਼ ਲੁੱਕ ਵਿੱਚ ਜਾਣਾ ਤਾਂ ਤੁਸੀਂ ਇਦਾਂ ਦਾ ਗ੍ਰੀਨ ਜਿਹਾ ਦੁਪੱਟਾ ਲੈ ਸਕਦੇ ਹੋ। ਇੰਨਾ ਕੁ ਸੋਹਣਾ ਸੂਟ ਲੱਗੇਗਾ ਬਣਿਆ ਹੋਇਆ ਪ੍ਰਿੰਟਡ ਇਹ। ਨੈਕਸਟ ਦੇਖ ਲਓ ਜੀ, ਇਹ ਵੀ ਤੁਹਾਨੂੰ ਆਲ ਓਵਰ 5 ਮੀਟਰ ਸੂਟ ਮਿਲੇਗਾ, ਪਿਓਰ ਕਾਟਨ। ਕੰਨੀ ਤੇ ਵੀ ਤੁਹਾਨੂੰ ਪ੍ਰੋਪਰ ਸਟੈਂਪ ਦੇ ਨਾਲ ਨੇ, ਪਿਓਰ ਕਾਟਨ ਮਿਲੇਗੀ ਤੁਹਾਨੂੰ। ਜੇ ਪਿਓਰ ਕਾਟਨ ਕਿਹਾ ਤਾਂ ਪਿਓਰ ਕਾਟਨ ਹੈ ਜੀ। ਇਹਦੇ ਵਿੱਚ ਇਹ ਨੈਕਸਟ ਕਲਰ ਆ, ਇਹ ਵੀ 5 ਮੀਟਰ ਦਾ ਸੂਟ ਆ। ਆਲ ਓਵਰ 5-5 ਮੀਟਰ ਦੇ ਸੂਟ ਨੇ। ਇਹ ਵਾਲਾ ਸੂਟ ਰਾਮਟੈਕਸ ਦਾ ਆਏਗਾ ਜੀ, ਇਹ ਵੀ 5 ਮੀਟਰ ਦਾ ਸੂਟ ਆ। ਸਾਰੇ ਸੂਟ ਬ੍ਰਾਂਡਡ ਰਹਿਣਗੇ, ਅਲੱਗ-ਅਲੱਗ ਬ੍ਰਾਂਡ ਨੇ, ਠੀਕ ਹੈ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। 1500 ਦੇ ਦੋ ਸੂਟ ਨੇ, ਸ਼ਿਪਿੰਗ ਅਲੱਗ ਤੋਂ ਲੱਗੇਗੀ। ਨੈਕਸਟ ਜਿਹੜਾ ਸੂਟ ਦਿਖਾਣਾ ਹੈ ਮੈਚਿੰਗ ਦੇ ਵਿੱਚ ਹੋਏਗਾ। ਇਹ ਹੈਗੀ ਹੈ ਜੀ 2.5 ਮੀਟਰ ਦੀ ਸ਼ਰਟ, ਠੀਕ ਹੈ ਜੀ। ਰਾਮਟੈਕਸ ਬ੍ਰਾਂਡ ਦਾ ਸੂਟ ਆ, 2.5 ਮੀਟਰ ਦੀ ਸ਼ਰਟ ਆ ਤੇ 2.5 ਮੀਟਰ ਦੀ ਹੀ ਸਲਵਾਰ ਆ। ਇਹ ਸਲਵਾਰ ਰਹੇਗੀ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ। ਇੱਕ ਇਹ ਪੀਚ ਕਲਰ ਮਿਲ ਜਾਏਗਾ, ਕਲਰ ਸਾਰੇ ਬਹੁਤ ਸੋਹਣੇ ਆ। ਤੇ ਇੱਕ ਇਹ ਗ੍ਰੀਨ ਜਿਹੀ ਟੋਨ ਤੇ ਮਿਲ ਜਾਏਗਾ ਜੀ, ਪਿਸਤਾ ਗ੍ਰੀਨ ਜਿਹਾ ਕਲਰ ਆ। ਰਾਮਟੈਕਸ ਬ੍ਰਾਂਡ ਦੇ ਸੂਟ ਨੇ ਜੀ, ਬਹੁਤ ਪਿਆਰੀ ਕਲੈਕਸ਼ਨ ਆ। ਬਾਕੀ ਤੁਸੀਂ ਦੱਸਣਾ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗੀਆਂ ਸਾਰੇ ਸੂਟ। ਇਹ ਵੀ ਰਾਮਟੈਕਸ ਤੇ ਹੀ ਆ ਸੂਟ, ਤੇ ਇਹਦੇ ਇਹ ਸ਼ਰਟ ਆ, ਠੀਕ ਹੈ, ਬਹੁਤ ਸੋਹਣਾ ਪ੍ਰਿੰਟ ਆ ਸ਼ਰਟ ਦਾ ਤੇ ਇਹ ਸਲਵਾਰ ਆ ਬਰੀਕ ਪ੍ਰਿੰਟ ਦੇ ਵਿੱਚ, ਬਰੀਕ ਪ੍ਰਿੰਟ ਦੀ ਸਲਵਾਰ ਆ ਤੇ ਇਹ ਸ਼ਰਟ ਆ। ਇੱਦਾਂ ਰਹੇਗੀ ਜੀ ਇਹਦੀ ਮੈਚਿੰਗ। ਤੁਸੀਂ ਖੁਦ ਦੇਖ ਸਕਦੇ ਹੋ ਕਿੰਨਾ ਸੋਹਣਾ ਮੈਚ ਆ, ਠੀਕ ਆ। ਸੇਮ ਬੇਸ ਕਲਰ ਨਾਲ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ। ਇਹਦੇ ਵਿੱਚ ਦੋ ਕਲਰ ਨੇ। 1500 ਦੇ ਦੋ ਸੂਟ ਨੇ ਜੀ। ਇਹਦੇ ਵਿੱਚ ਪਲੇਨ ਸਲਵਾਰ ਆ ਜਾਏਗੀ। ਨੀਚੇ ਵਾਲੇ 'ਚ ਜਿੱਦਾਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਸੈਲਫ ਦੇ ਵਿੱਚ ਪ੍ਰਿੰਟ ਦਿਖਿਆ ਤੇ ਇਹਦੇ ਵਿੱਚ ਪਲੇਨ ਮਿਲ ਜਾਏਗੀ, ਠੀਕ ਹੈ। ਨੈਕਸਟ ਇਹ ਵੀ ਰਾਮਟੈਕਸ ਤੇ ਆ। ਇਹ ਥੋੜ੍ਹਾ ਜਿਹਾ ਪੀਸ ਗੰਦਾ ਹੋਇਆ ਵਿਆ, ਕਿਉਂਕਿ ਨਾ ਜਦੋਂ ਥਾਨ ਦੇ ਉੱਪਰ ਬਿਲਕੁਲ ਉੱਪਰ ਵਾਲੀ ਤਹਿ ਆ, ਇਹ ਵਾਸ਼ ਕਰਨਾ ਠੀਕ ਹੋ ਜਾਏਗਾ। ਬਟ ਮੈਂ ਤੁਹਾਨੂੰ ਫੇਰ ਵੀ ਦੱਸਦਾ, ਤੁਹਾਡੇ ਪਾਸ ਜਾਏਗਾ, ਮੈਂ ਨਹੀਂ ਚਾਹੁੰਦੀ ਕਿ ਮੈਨੂੰ ਕੋਈ ਕੰਪਲੇਨ ਕਰੇ ਜੀ। ਇਹਦੀ ਉੱਪਰ ਵਾਲੀ ਤਹਿ ਗੰਦੀ ਆ, ਵੈਸੇ ਸੂਟ ਨੂੰ ਕੁਝ ਵੀ ਨਹੀਂ ਹੋਇਆ ਵਿਆ। ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ, ਬਹੁਤ ਪਿਆਰਾ। ਦੇਖੋ ਕਿੰਨੀਆਂ ਸੋਹਣੀਆਂ ਲਾਈਨਾਂ। ਇਹ ਸ਼ਰਟ ਆ ਰਾਮਟੈਕਸ ਦੀ ਤੇ ਇਹ ਸਲਵਾਰ ਆ। ਕਿੰਨਾ ਸੋਹਣਾ ਪ੍ਰਿੰਟ ਸੂਟ ਆ। ਤੇ ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ ਜੀ। ਇਹ 2.5-2.5 ਮੀਟਰ ਦੇ ਦੋ ਪੀਸ ਆ। ਇਹ 5 ਮੀਟਰ ਆ ਟੋਟਲ, 2.5-2.5 ਮੀਟਰ ਦੇ ਦੋ ਪੀਸ ਆ ਤੇ ਤੁਸੀਂ ਇਹਨਾਂ ਨੂੰ ਇੱਦਾਂ ਮੈਚ ਕਰ ਸਕਦੇ ਹੋ। ਜੇ ਕਿਸੇ ਨੇ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ, ਨਹੀਂ ਫਿਰ ਤੁਸੀਂ ਇਹਨਾਂ ਨੂੰ ਇੱਦਾਂ ਮੈਚਿੰਗ ਕਰ ਸਕਦੇ ਹੋ। ਇਹ ਦੋ ਸ਼ਰਟਾਂ ਬਣ ਜਾਣਗੀਆਂ। ਇਹ 5 ਮੀਟਰ ਸਟੱਫ ਆ, ਤਾਂ ਇੱਦਾਂ ਤੁਸੀਂ ਇਹਨਾਂ ਨੂੰ ਮੈਚਿੰਗ ਕਰ ਸਕਦੇ ਹੋ। ਮੈਚਿੰਗ ਸੂਟ ਹੋਰ ਵੀ ਸੋਹਣਾ ਲੱਗੇਗਾ, ਠੀਕ ਹੈ ਜੀ। ਨੈਕਸਟ ਦੇਖੋ, ਪਹਿਲਾਂ ਤਾਂ ਸਟੱਫ ਹੀ ਬਹੁਤ ਸੋਹਣਾ, ਉੱਪਰ ਤੋਂ ਪ੍ਰਿੰਟ ਬਹੁਤ ਸੋਹਣਾ, ਉੱਪਰੋਂ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਆ। ਇਹ ਸ਼ਰਟ ਆ, ਇਹ ਸਲਵਾਰ ਆ। ਬਹੁਤ ਪਿਆਰੇ ਜਿਹੇ ਪ੍ਰਿੰਟ ਆ। 1500 ਦੇ ਦੋ ਸੂਟ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇੱਕ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ ਜੀ ਵਾਈਟ ਦੇ ਉੱਪਰ ਤੇ ਇਹ ਸਲਵਾਰ ਹੈ ਇਹਦੀ, ਇਹ ਵੀ ਰਾਮਟੈਕਸ ਤੇ ਆ, ਠੀਕ ਹੈ ਜੀ। ਹੁਣ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਆ, ਉਹਨਾਂ ਦੇ ਵਿੱਚ ਇਹ ਅਸੀਂ ਇੱਕ ਇੱਕ ਦੋ ਦੋ ਜਿੱਦਾਂ ਕਟਿੰਗ ਕੀਤੇ ਹੋਏ ਆ, ਸਾਰੇ ਸੂਟ ਅਸੀਂ ਤੁਹਾਨੂੰ ਦਿਖਾ ਚੁੱਕੇ ਤੇ ਇਹਨਾਂ ਤੋਂ ਵਿਦਆਊਟ ਸਾਡੇ ਕੋਲ ਹੋਰ ਬਹੁਤ ਸਾਰੇ ਸੂਟ ਪਏ ਨੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। 1500 ਦੇ ਦੋ ਸੂਟ ਨੇ ਜੀ, ਸਿੰਗਲ ਸੂਟ ਕਿਸੇ ਨੂੰ ਵੀ ਨਹੀਂ ਮਿਲਣਾ। ਅਗਰ ਤੁਸੀਂ ਸਿੰਗਲ ਸੂਟ ਲੈਣਾ ਤਾਂ ਤੁਸੀਂ ਆਪਣੇ ਆਸ ਪੜੋਸ 'ਚ ਕਿਸੇ ਨੂੰ ਵੀ ਪੁੱਛ ਸਕਦੇ ਹੋ, ਆਪਣੇ ਭੈਣ ਭਾਈਆਂ ਨੂੰ ਪੁੱਛ ਸਕਦੇ ਹੋ, ਦੋ ਸੂਟ ਮੰਗਵਾ ਸਕਦੇ ਹੋ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.